ਪਠਾਨਕੋਟ ਦੇ ਕਸਬਾ ਸਰਨੇ ਕੋਲ 66ਕੇਬੀ ਬਿਜਲੀ ਟਾਵਰ ਦੀ ਤਾਰ ਟੁੱਟੀ ਤੇ ਦੱਸ ਦਈਏ ਤਿੰਨ ਸਬ ਸਟੇਸ਼ਨ ਗੋਬਿੰਦਸਰ, ਤਾਰਾਗੜ੍ਹ, ਦੀਨਾਨਗਰ ਤੋਂ ਇਲਾਵਾ ਏਅਰਬੇਸ ਸਬ ਸਟੇਸ਼ਨ ਵੀ ਪਿਛਲੇ 12 ਘੰਟੇ ਰਿਹਾ ਬੰਦ ਤੇ ਮੀਰਥਲ, ਗਰੋਟਾ, ਨੰਗਰਪੁਰ ਦੇ ਕਈ ਪਿੰਡਾਂ ਦੇ ਵਿੱਚ ਜਿਹੜੀ ਹੈ ਬਿਜਲੀ ਰਹੀ ਗੁੱਲ। ਕੱਲ੍ਹ ਸ਼ਾਮ 4 ਵਜੇ ਅਚਾਨਕ ਗੁਰਦਾਸਪੁਰ ਅਤੇ ਪਠਾਨਕੋਟ ਦੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਸਪਲਾਈ ਠੱਪ ਹੋ ਗਈ ਸੀ, ਜਿਸ ਦਾ ਕਾਰਨ ਕਿ ਕਸਬਾ ਸਰਨਾ ਦੇ ਲਾਗੇ ਗੁਜ਼ਰ ਰਹੀ 66ਕੇਬੀ ਬਿਜਲੀ ਸਪਲਾਈ ਲਾਈਨ ਟਾਵਰ ਦੀ ਤਾਰ ਟੁੱਟ ਗਈ ਸੀ, ਜਿਸ ਦੇ ਚਲਦੇ ਗੋਬਿੰਦਸਰ, ਤਾਰਾਗੜ੍ਹ ਅਤੇ ਦੀਨਾਨਗਰ ਸਬ ਸਟੇਸ਼ਨ ਦੀ ਬਿਜਲੀ ਸਪਲਾਈ ਠੱਪ ਹੋ ਗਈ ਸੀ ਅਤੇ ਇਹਤਿਆਤ ਦੇ ਤੌਰ ਤੇ ਪਾਵਰਕਾਮ ਵਿਭਾਗ ਨੂੰ ਏਅਰਫੋਰਸ ਸਬ ਸਟੇਸ਼ਨ ਦੀ ਸਪਲਾਈ ਵੀ ਬੰਦ ਕਰਨੀ ਪਈ ਅਤੇ ਕਰੀਬ 18 ਘੰਟੇ ਤੋਂ ਲਗਾਤਾਰ, ਦੱਸ ਦਈਏ, ਪਾਵਰਕਾਮ ਵਿਭਾਗ ਵੱਲੋਂ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ ਤਾਂ ਕਿ ਬਿਜਲੀ ਸਪਲਾਈ ਜਿਹੜੀ ਹੈ ਬਹਾਲ ਕੀਤੀ ਜਾ ਸਕੇ। ਤੇ ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਾਵਰਕਾਮ ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਕੱਲ੍ਹ ਸ਼ਾਮ 4 ਵਜੇ ਤੋਂ ਬਿਜਲੀ ਸਪਲਾਈ ਠੱਪ ਹੈ ਤੇ ਜਿਸ ਦਾ ਕਾਰਨ ਹੈ ਕਿ 66ਕੇਬੀ ਟਾਵਰ ਤੋਂ ਤਾਰ ਟੁੱਟ ਗਈ ਹੈ ਤੇ ਜਿਸ ਨੂੰ ਸਹੀ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਗੋਬਿੰਦਸਰ, ਤਾਰਾਗੜ੍ਹ, ਦੀਨਾਨਗਰ ਸਬ ਸਟੇਸ਼ਨ ਦੀ ਬਿਜਲੀ ਸਪਲਾਈ ਠੱਪ ਹੋ ਗਈ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇਹਤਿਆਤ ਦੇ ਤੌਰ ਤੇ ਏਅਰਫੋਰਸ ਸਬ ਸਟੇਸ਼ਨ ਦੀ ਸਪਲਾਈ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਬੰਦ ਕਰਨੀ ਪੈ ਗਈ, ਤਾਂ ਕਿਸੇ ਤਰ੍ਹਾਂ ਜਿਹੜੀ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਹੋ ਸਕੇ। ਫਿਲਹਾਲ ਵਿਭਾਗ ਵੱਲੋਂ ਕੜੀ ਮੁਸ਼ੱਕਤ ਕੀਤੀ ਜਾ ਰਹੀ ਹੈ ਤਾਂ ਜੋ ਜਲਦੀ ਤੋਂ ਜਲਦੀ ਬਿਜਲੀ ਸਪਲਾਈ ਜਿਹੜੀ ਹੈ ਬਹਾਲ ਕੀਤੀ ਜਾ ਸਕੇ।
ਮੈਂ ਦੀਪਕ, ਐਕਸੀਅਨ O&M Gurdaspur. ਕੱਲ੍ਹ 4 ਵਜੇ ਆਪਣੇ ਜਿਹੜੀ 132 ਕੇਵੀ ਸਰਨਾ ਤੋਂ 66 ਕੇਵੀ ਲਾਈਨ ਚੱਲਦੀ ਹੈ, ਜਿਹਤੇ ਸਾਡੇ ਤਿੰਨ 66 ਕੇਵੀ ਸਬਸਟੇਸ਼ਨ ਪੈਂਦੇ ਨੇ, ਗੋਬਿੰਦਸਰ, ਤਾਰਾਗੜ੍ਹ ਤੇ ਦੀਨਾਨਗਰ। ਉਹਦਾ ਬੇਸਿਕਲੀ ਦੋ ਫੇਜ਼, ਬਲੂ ਫੇਜ਼ ਤੇ ਯੈਲੋ ਫੇਜ਼ ਦਾ ਜਿਹੜੇ ਹੈਗੇ ਨੇ ਡਿਸਕ ਇਨਸੂਲੇਟਰ ਸਟ੍ਰਿੰਗ ਡੈਮੇਜ ਹੋ ਗਈਆਂ ਸੀਗੀਆਂ ਤੇ ਯੈਲੋ ਫੇਜ਼ ਦਾ ਜਿਹੜਾ ਕੰਡਕਟਰ ਉਹ ਵੀ ਟੁੱਟ ਗਿਆ ਸੀਗਾ। ਉਹ ਕੰਡਕਟਰ ਟੁੱਟਣ ਕਰਕੇ ਜਿਹੜਾ ਪਿਛਲੇ ਦੋ ਤਿੰਨ ਸਪੈਨ ਸੀਗੇ, ਉਹਨਾਂ ਦਾ ਸੈਗ ਵੀ ਡਿਸਟਰਬ ਹੋ ਗਿਆ ਸੀਗਾ। ਤਾਂ ਆਪਾਂ ਉਹ ਸੈਗਿੰਗ ਦੀ ਪ੍ਰੋਸੈਸ ਕਰ ਰਹੇ ਸੀਗੇ ਤੇ ਅੰਧੇਰਾ ਹੋਣ ਕਰਕੇ ਉਹ ਸੈਗਿੰਗ ਪ੍ਰੋਸੈਸ ਰਾਤ ਨੂੰ ਕੰਪਲੀਟ ਨਹੀਂ ਹੋ ਸਕੀ। ਆਪਾਂ 4:30 ਵਜੇ ਤੱਕ ਸਵੇਰ ਦੇ ਟਰਾਈ ਕੀਤੀ। ਉਹਦੇ ਬਾਅਦ ਫਿਰ ਰੈਸਟ ਲੈ ਕੇ ਡਿਸਾਈਡ ਕੀਤਾ ਕਿ 6 ਵਜੇ ਜਦੋਂ ਡੇ ਲਾਈਟ ਹੋਏਗੀ, ਉਦੋਂ ਆਪਾਂ ਸਟਾਰਟ ਕਰਾਂਗੇ। 6 ਵਜੇ ਜਦੋਂ ਡੇ ਲਾਈਟ ਤੇ ਸਟਾਰਟ ਕੀਤੀ ਤਾਂ ਆਪਣੀ ਸੈਗਿੰਗ ਜਿਹੜੀ ਉਹ ਸਵਾ ਘੰਟੇ ਦੇ ਅੰਦਰ ਕੰਪਲੀਟ ਹੋ ਗਈ, ਕਿਉਂਕਿ ਰਾਤ ਨੂੰ ਇਹ ਕੰਮ ਹੋਣੇ ਬਹੁਤ ਮੁਸ਼ਕਿਲ ਨੇ, ਬਟ ਸਟਿਲ ਆਪਣੇ ਸਟਾਫ ਨੇ 4 ਵਜੇ ਤੱਕ ਪੂਰੀ ਟਰਾਈ ਕੀਤੀ, 4:30 ਵਜੇ ਤੱਕ, 7:30 ਵਜੇ, 7:15, 7:30 ਤੱਕ ਸਾਡੀ ਸੈਗਿੰਗ ਕੰਪਲੀਟ ਹੋ ਗਈ। ਉਹਦੇ ਬਾਅਦ ਜਿਹੜੇ ਬਾਕੀ ਹੈਗੇ ਨੇ, ਜਿਸ ਤਰ੍ਹਾਂ ਡਿਸਕ ਇਨਸੂਲੇਟਰ ਚੇਂਜ ਕੀਤੇ ਜਾ ਰਹੇ ਨੇ ਤੇ ਜੰਪਰ ਰਿਪਲੇਸਮੈਂਟ ਦਾ ਕੰਮ ਚੱਲ ਰਿਹਾ। ਹੋਪਫੁਲੀ 9:15 ਵਜੇ ਤੱਕ ਸਾਡੀ ਜਿਹੜੀ ਸਪਲਾਈ ਹੈ ਉਹ ਰੀਸਟੋਰ ਹੋ ਜਾਏਗੀ। ਤੇ ਇਹਦੇ ਨਾਲ
ਏਅਰ ਫੋਰਸ ਸਟੇਸ਼ਨ ਕਿਉਂ ਬੰਦ ਕੀਤਾ ਗਿਆ ਸਰ?
ਏਅਰ ਫੋਰਸ ਸਬਸਟੇਸ਼ਨ ਕਿਉਂਕਿ ਜਿਹੜੇ ਦੋਨੋਂ ਟਾਵਰ ਨੇ, ਇਹ ਜਿਹੜੇ ਦੋਨੋਂ 66 ਕੇਵੀ ਦੇ ਜਿਹੜੇ ਆ ਸਾਡੇ ਜਿਹੜੇ ਸਰਕਟਸ ਨੇ, ਇਹ ਜਿਹੜਾ ਸਰਕਟ ਜਿਹਤੇ ਤਿੰਨ ਸਟੇਸ਼ਨ ਪੈਂਦੇ ਨੇ, ਇਹਦੇ ਨਾਲ ਹੀ ਇਸੇ ਟਾਵਰ ਤੇ ਦੂਸਰਾ ਸਰਕਟ ਹੈ ਤੇ ਰਿਸਕ ਪ੍ਰੀਕਾਸ਼ਨਰੀ ਮੈਜਰ ਲੈਣ ਵਾਸਤੇ ਉਹ ਸਰਕਟ ਨੂੰ ਬੰਦ ਕੀਤਾ। ਐਕਚੁਅਲੀ ਉਹ ਸਰਕਟ 'ਚ ਕੋਈ ਫਾਲਟ ਨਹੀਂ ਹੈ, ਬਟ ਜਦੋਂ ਲਾਈਨ ਤੇ ਕੰਮ ਕਰਦੇ ਨੇ ਤਾਂ ਪ੍ਰੀਕਾਸ਼ਨਸ ਲੈਣ ਵਾਸਤੇ ਸੇਫਟੀ ਮੈਜਰ ਲੈਂਦੇ ਹੋਏ ਉਹ ਸਰਕਟ ਬੰਦ ਕੀਤਾ ਹੋਇਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।